ਨਵਦੀਪ ਸਿੰਘ ਜੀ ਦੇ ਗ੍ਰਹਿ ਨਿਵਾਸ ਵਿਖੇ ਆਏ ਹਾਂ, ਜੋ ਉਹਨਾਂ ਨੂੰ ਅਸ਼ੋਕ ਚੱਕਰਾ ਉਹਨਾਂ ਦੀ ਸ਼ਹੀਦੀ ਤੋਂ ਬਾਅਦ ਮਿਲਿਆ ਸੀ। ਉਹਦੇ ਪਿਤਾ ਜੀ ਕੈਪਟਨ ਜੋਗਿੰਦਰ ਸਿੰਘ ਜੀ ਨਾਲ ਵਿਸ਼ੇਸ਼ ਤੌਰ ਤੇ ਗੱਲ ਕਰਨ ਵਾਸਤੇ ਆਏ ਹਾਂ। ਕੈਪਟਨ ਜੋਗਿੰਦਰ ਸਿੰਘ ਜੀ, ਅਸੀਂ ਲੈਫਟੀਨੈਂਟ ਨਵਦੀਪ ਸਿੰਘ ਜੀ ਬਾਰੇ ਅੱਜ ਡਿਟੇਲ 'ਚ ਤੁਹਾਨੂੰ ਜਾਣਨ ਬਾਰੇ ਆਏ ਹਾਂ, ਉਹਨਾਂ ਦੀ ਸਕੂਲਿੰਗ ਬਾਰੇ ਤੇ ਉਹਨਾਂ ਦੀ ਸ਼ਹੀਦ ਕਦੋਂ ਹੋਏ ਨੇ ਉਹਦੇ ਬਾਰੇ ਪੁੱਛਗਿੱਛ ਕਰਨ ਆਏ ਹਾਂ, ਜਾਣਕਾਰੀ ਲੈਣ ਆਏ ਹਾਂ।
ਠੀਕ ਆ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਘਰ ਆਏ। ਮੈਂ ਸੂਬੇਦਾਰ major honorary captain Joginder Singh, father of ਸ਼ਹੀਦ ਲੈਫਟੀਨੈਂਟ ਨਵਦੀਪ ਸਿੰਘ ਅਸ਼ੋਕ ਚੱਕਰਾ। ਤੁਸੀਂ ਨਵਦੀਪ ਦੀ ਸਕੂਲਿੰਗ ਦੀ ਗੱਲ ਕੀਤੀ ਹੈ। ਨਵਦੀਪ ਦੀ ਜੋ ਸਕੂਲਿੰਗ ਹੈ, ਆਰਮੀ ਪਬਲਿਕ ਸਕੂਲ ਉਸ ਤਿਬੜੀ ਤੋਂ ਉਸਨੇ ਮੈਟ੍ਰਿਕ ਕੀਤੀ। ਉਸ ਤੋਂ ਬਾਅਦ ਪਲੱਸ ਟੂ ਉਹਨੇ ਗਵਰਨਮੈਂਟ ਕਾਲਜ ਗੁਰਦਾਸਪੁਰ ਤੋਂ ਕੀਤੀ। Then ਉਹਨੇ ਹੋਟਲ ਮੈਨੇਜਮੈਂਟ ਕੀਤੀ I H M Gurdaspur ਤੋਂ। ਉਹਦੇ ਵਿੱਚ ਲਗਨ ਸੀ ਤਕਰੀਬਨ ਕਿ ਮੈਂ ਇੱਕ ਇਸ ਤਰ੍ਹਾਂ ਦੀ ਸਰਵਿਸ ਜੁਆਇਨ ਕਰਾਂ ਜਿਹਦੇ ਵਿੱਚ ਮੈਂ ਕੁਛ ਅਲੱਗ ਹੀ ਕਰਕੇ ਦੱਸਾਂ। ਇੱਕ ਵਾਰ ਦੀ ਗੱਲ ਹੈ, ਮੈਂ ਤੁਹਾਨੂੰ ਦੱਸ ਰਿਹਾ ਵੀ ਜਦੋਂ ਉਹ ਹੋਟਲ ਮੈਨੇਜ ਦੀ ਮੈਨੇਜਮੈਂਟ ਦੀ ਕੁਛ ਇਹਨਾਂ ਦੀ ਜੋ ਟ੍ਰੇਨਿੰਗ ਵਗੈਰਾ ਹੁੰਦੀ ਹੈ, ਹੋਟਲ ਵੱਡੇ ਵੱਡੇ ਹੋਟਲਾਂ ਵਿੱਚ ਜਾਂਦੇ ਹਨ, ਤਾਂ ਉੱਥੋਂ ਦਾ ਇੱਕ ਵਾਰੀ ਮੈਨੂੰ ਕਹਿਣ ਲੱਗਾ ਵੀ ਜੋ ਉੱਥੇ ਲੋਕੀ ਆਉਂਦੇ ਹਨ, ਕੁਛ ਤਾਂ ਬਹੁਤ ਐਜੂਕੇਟਡ ਲੋਕ ਆਉਂਦੇ ਹਨ ਔਰ ਕੁਛ ਇਸ ਤਰ੍ਹਾਂ ਹੀ ਲੋਕ ਹੁੰਦੇ ਹਨ ਜਿਨ੍ਹਾਂ ਨੂੰ ਇੰਨੀ ਐਜੂਕੇਸ਼ਨ ਨਹੀਂ ਹੁੰਦੀ, ਉਹ ਬੜਾ ਗਲਤ ਟਰੀਟ ਕਰਦੇ ਆ। ਤੇ ਮੈਨੂੰ ਕਹਿਣ ਲੱਗਾ ਵੀ ਡੈਡੀ, ਮੈਂ ਨਾ ਹੋਟਲ ਮੈਨੇਜਮੈਂਟ ਦੀ ਹੈ ਜੋ ਮੈਨੂੰ ਪਸੰਦ ਨਹੀਂ ਹੈ ਲਾਈਫ। ਮੈਂ ਬੇਟਾ ਜੋ ਕਰਨਾ ਚਾਹੁੰਦਾ? ਕਹਿੰਦਾ ਮੈਂ ਆਰਮੀ ਜੁਆਇਨ ਕਰਨਾ ਚਾਹੁੰਦਾ। ਮੈਂ ਫਿਰ ਕੀ ਕਰਨਾ ਚਾਹੁੰਦਾ? ਕਹਿੰਦਾ ਮੈਂ ਐਮ ਬੀ ਏ ਕਰਨਾ ਚਾਹੁੰਦਾ। I H M ਤੋਂ ਬਾਅਦ ਉਹਨੇ ਐਮ ਬੀ ਏ ਕੀਤੀ ਆਰਮੀ ਇੰਸਟੀਚਿਊਟ ਮੈਨੇਜਮੈਂਟ ਕੋਲਕਾਤਾ ਤੋਂ, ਦੋ ਸਾਲ ਦੀ। ਉਸ ਤੋਂ ਬਾਅਦ ਉਹਨੇ ਇੱਕ ਜੌਬ ਵੀ ਕੀਤਾ, ਸ਼ਿਪ ਸਿੰਗਾਪੁਰ ਦੀ ਸ਼ਿਪ ਮੈਨੇਜਮੈਂਟ ਕੰਪਨੀ ਸੀ, ਉਹਦੇ ਵਿੱਚ ਡੇਢ ਮਹੀਨਾ ਜੌਬ ਕੀਤਾ, ਉਹਨੂੰ ਪਸੰਦ ਨਹੀਂ ਆਇਆ। ਫਿਰ ਕਹਿਣ ਲੱਗਾ ਡੈਡੀ, ਮੈਂ ਆਰਮੀ ਦੇ ਐਜ ਏ ਐਜ ਐਨ ਅਫਸਰ ਆਰਮੀ ਦਾ ਟੈਸਟ ਦੇਣਾ ਚਾਹੁੰਦਾ। ਮੈਂ ਬੇਟਾ ਦਿਓ ਤੁਸੀਂ। ਫਿਰ ਉਹਨੇ ਟੈਸਟ ਦਿੱਤਾ ਤੇ ਉਹਦੀ ਸਿਲੈਕਸ਼ਨ ਹੋ ਗਈ। ਇਹ ਸਿਲੈਕਸ਼ਨ ਉਹਦੀ ਹੋਈ ਦੋ ਹਜ਼ਾਰ ਦਸ ਵਿੱਚ, ਟ੍ਰੇਨਿੰਗ ਉਹਦੀ ਦੋ ਹਜ਼ਾਰ ਗਿਆਰਾਂ ਵਿੱਚ ਕੰਪਲੀਟ ਹੋਈ। ਉੱਨੀ ਮਾਰਚ ਦੋ ਹਜ਼ਾਰ ਗਿਆਰਾਂ ਨੂੰ ਉਹਨੇ ਆਪਣੇ ਪਾਸਿੰਗ ਆਊਟ ਪੀਰੀਅਡ ਅਫਸਰ ਟ੍ਰੇਨਿੰਗ ਅਕੈਡਮੀ ਚੇਨਈ ਤੋਂ ਕੀਤੀ। Then ਫਿਰ ਉਹਦੀ ਪੋਸਟਿੰਗ ਹੋ ਗਈ ਪੰਦਰਾਂ ਮਰਾਠਾ ਲਾਈਟ ਵਿੱਚ, ਜੋ ਕਿ ਉਸ ਟਾਈਮ ਕਾਨਪੁਰ ਵਿੱਚ ਸੀਗੀ। ਉਹ ਯੂਨਿਟ ਫਿਰ ਮੂਵ ਹੋ ਕੇ ਗੁਰੇਜ਼ ਸੈਕਟਰ ਵਿੱਚ ਜੰਮੂ ਕਸ਼ਮੀਰ ਵਿੱਚ ਚਲੀ ਗਈ। ਉੱਥੇ ਦੋ ਹਜ਼ਾਰ ਗਿਆਰਾਂ ਵਿੱਚ ਜੂਨ ਵਿੱਚ ਗਈ ਤੇ ਉਸ ਨੂੰ ਉਹਦੀ ਜੋ ਟ੍ਰੇਨਿੰਗ ਸੀ, ਉਹਦਾ ਜੋ ਐਫੀਸ਼ੀਐਂਸੀ ਦੇਖਦੇ ਹੋਏ ਉਹਨੂੰ ਇੱਕ ਘਾਤਕ ਪਲਾਟੂਨ ਅਫਸਰ ਦੇ ਤੌਰ ਤੇ ਨਿਯੁਕਤ ਕੀਤਾ ਪਿਆ। ਇੱਕ ਘਾਤਕ ਪਲਾਟੂਨ ਅਫਸਰ ਉਹ ਹੁੰਦਾ ਜੋ ਫਿਜ਼ੀਕਲੀ ਫਿਟ, ਮੈਂਟਲੀ ਫਿਟ, ਕਿ ਕਿਸੇ ਵੀ ਤਰ੍ਹਾਂ ਦਾ ਵੀ ਕੋਈ ਆਰਮੀ ਵਿੱਚ ਕੋਈ ਟੈਰਰਿਸਟ ਨਾਲ ਜਾਂ ਹੋਰ ਦੁਸ਼ਮਣ ਨਾਲ ਮੁਕਾਬਲਾ ਕੀਤਾ ਜਾਂਦਾ ਹੈ ਕਿ ਉਹ ਹਰੇਕ ਸਾਈਡ ਤੇ ਖਰਾ ਉਤਰਦਾ ਹੈ। ਤੇ ਉਸਦੇ ਕਮਾਂਡੋ ਅਫਸਰ ਨੇ ਉਹਨੂੰ ਘਾਤਕ ਪਲਾਟੂਨ ਅਫਸਰ ਦੇ ਤੌਰ ਤੇ ਆਪਣੇ ਸਿਲੈਕਸ਼ਨ ਉਹਦੀ ਹੋਈ। ਤੇ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਉੱਨੀ ਅਗਸਤ ਦੋ ਹਜ਼ਾਰ ਗਿਆਰਾਂ ਦੀ ਰਾਤ ਨੂੰ ਤਕਰੀਬਨ ਗਿਆਰਾਂ ਵਜੇ ਉਹਨਾਂ ਨੂੰ ਪਤਾ ਚੱਲਿਆ ਵੀ ਤਕਰੀਬਨ ਸਤਾਰਾਂ ਟੈਰਰਿਸਟ ਆਪਣੇ ਇੰਡੀਅਨ ਟੈਰੀਟੋਰੀ ਵਿੱਚ ਐਂਟਰ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਤੇ ਨਵਦੀਪ ਨੂੰ ਉਸਦੇ ਕਮਾਂਡਿੰਗ ਅਫਸਰ ਨੇ ਹੁਕਮ ਦਿੱਤਾ ਕਿ ਨਵਦੀਪ, ਤੁਸੀਂ ਜਾਓ, ਮੋਰਚਾ ਸੰਭਾਲੋ। ਫਿਰ ਨਵਦੀਪ ਆਪਣੇ ਤਕਰੀਬਨ ਦਸ ਹੋਰ ਬੰਦਿਆਂ ਨੂੰ ਨਾਲ ਲੈ ਕੇ, ਸੋਲਜਰ ਨੂੰ ਨਾਲ ਲੈ ਕੇ ਉਹ ਆਪਣੇ ਕਿਸ਼ਨ ਗੰਗਾ ਦਰਿਆ ਹੈ, ਉੱਥੇ ਜਾ ਕੇ ਉਹਨੇ ਦੋ ਐਂਬੂਸ਼ ਲਾਏ। ਇੱਕ ਵਿੱਚ ਉਹ ਖੁਦ ਸੀ, ਤਿੰਨ ਬੰਦੇ ਉਹਦੇ ਨਾਲ ਸੀ ਤੇ ਬਾਕੀ ਜੋ ਸੱਤ ਬੰਦੇ ਸੀ ਉਹ ਦੂਸਰੀ ਸਾਈਡ ਤੇ ਐਂਬੂਸ਼ ਲਾਇਆ ਪਿਆ ਸੀ। ਉਹਨਾਂ ਨੂੰ ਪਤਾ ਲੱਗ ਗਿਆ ਚੁੱਕਿਆ ਸੀ ਕ੍ਰਿਸ਼ਨ ਗੰਗਾ, ਜੋ ਕਿਸ਼ਨ ਗੰਗਾ ਰਿਵਰ ਹੈ, ਉਹ ਟੈਰਰਿਸਟ ਕ੍ਰਾਸ ਕਰ ਰਹੇ ਹਨ। ਲੇਕਿਨ ਉਹ ਇਹ ਚਾਹੁੰਦਾ ਸੀ ਕਿ ਮੈਂ ਵੱਧ ਤੋਂ ਵੱਧ ਟੈਰਰਿਸਟ ਨੂੰ ਮਾਰਾਂ। ਤਕਰੀਬਨ ਮੈਂ ਆਰਮੀ ਵਿੱਚ ਵੀ ਮੈਂ ਵੀ ਬੱਤੀ ਸਾਲ ਦੀ ਨੌਕਰੀ ਕੀਤੀ ਹੈ। ਤਕਰੀਬਨ ਜਦੋਂ ਅਸੀਂ ਮੁਕਾਬਲਾ ਕਰਦੇ ਹਾਂ ਤਾਂ ਟੈਰਰਿਸਟ ਇੱਕ ਦੋ ਹੀ ਮਰਦੇ ਹਨ, ਜ਼ਿਆਦਾ ਟੈਰਰਿਸਟ ਅਸੀਂ ਮਾਰ ਨਹੀਂ ਸਕਦੇ ਹਾਂ। ਉਹਦਾ ਰੀਜ਼ਨ ਇਹ ਹੈ ਕਿ ਅਸੀਂ ਦੂਰੋਂ ਗੋਲੀ ਚਲਾ ਦਿੰਦੇ ਹਾਂ, ਉਹ ਸਾਡੇ ਰੇਂਜ ਵਿੱਚ ਨਹੀਂ ਆਉਂਦੇ, ਉਹ ਨੱਸ ਜਾਂਦੇ ਹਨ ਜਾਂ ਇੱਧਰ ਉੱਧਰ ਛੁਪ ਜਾਂਦੇ ਹਨ। ਨਵਦੀਪ ਦੀ ਜੋ ਸੂਝ ਸੀ, ਉਹਨੇ ਤਕਰੀਬਨ ਜਦੋਂ ਪੰਜ ਮੀਟਰ ਤੇ ਆ ਗਏ ਤੇ ਉਹਨੇ ਉਦੋਂ ਫਾਇਰਿੰਗ ਸ਼ੁਰੂ ਕੀਤੀ। ਉਸਨੇ ਆਪਣੇ ਬਾਕੀ ਸਾਥੀਆਂ ਨੂੰ ਵੀ ਦੱਸ ਰੱਖਿਆ ਸੀ ਕਿ ਫਸਟ ਗੋਲੀ ਮੈਂ ਚਲਾਉਂਗਾ, then ਤੁਸੀਂ ਫਾਇਰ ਕਰਨਾ। ਫਿਰ ਉਹਦੀ ਜਦੋਂ ਪੰਜ ਮੀਟਰ ਦੇ ਲਾਗੇ ਆ ਗਏ ਤੇ ਟੈਰਰਿਸਟ ਤਾਂ ਉਹਨਾਂ ਨੂੰ ਪਤਾ ਨਹੀਂ ਸੀ ਇੱਥੇ ਕਿਸੇ ਨੇ ਐਂਬੂਸ਼ ਲਾਇਆ ਹੋਇਆ ਹੈ, ਤੇ ਉਹਨੇ ਫਾਇਰਿੰਗ ਸ਼ੁਰੂ ਕਰਤੀ, ਨਾਲ ਹੀ ਉਹਦੇ ਸਾਥੀਆਂ ਨੇ ਫਾਇਰਿੰਗ ਸ਼ੁਰੂ ਕਰ ਦਿੱਤੀ। ਉਹਦੇ ਵਿੱਚ ਤਕਰੀਬਨ ਬਾਰਾਂ ਟੈਰਰਿਸਟ ਮਾਰੇ ਗਏ ਉਹ ਐਟ the spot. ਇੱਕ ਟੈਰਰਿਸਟ ਜ਼ਖਮੀ ਹੋ ਗਿਆ ਸੀ, ਇੱਕ ਪੱਥਰ ਦੇ ਉੱਤੇ ਛਿਪ ਗਿਆ ਸੀ ਤੇ ਨਵਦੀਪ ਦਾ ਇੱਕ ਸਾਥੀ ਵੀ ਜ਼ਖਮੀ ਹੋ ਗਿਆ ਸੀ। ਉਹਨੂੰ ਨਵਦੀਪ ਚੁੱਕਣ ਵਾਸਤੇ ਜਦੋਂ ਦੂਸਰੀ ਸਾਈਡ ਤੇ ਉਹਨੂੰ ਲਿਆਂਦਾ ਤੇ ਉਸ ਟੈਰਰਿਸਟ ਨੇ ਦੇਖ ਲਿਆ, ਉਸਨੇ ਨਵਦੀਪ ਦੇ ਸਿਰ ਵਿੱਚ, ਹੈੱਡ ਵਿੱਚ, ਸਕਲ ਵਿੱਚ ਗੋਲੀ ਮਾਰ ਦਿੱਤੀ ਤੇ ਨਵਦੀਪ ਨੂੰ ਖੂਨ ਤਕਰੀਬਨ ਕਾਫੀ ਨਿਕਲਿਆ, ਲੇਕਿਨ ਉਹ ਸੈਂਸ ਵਿੱਚ ਸੀ। ਉਹਨੇ ਉੱਠ ਕੇ ਨਾ ਫਿਰ ਉਹ ਤੇਰ੍ਹਵਾਂ ਜਿਹੜਾ ਟੈਰਰਿਸਟ ਸੀ ਉਸ ਨੂੰ ਵੀ ਮਾਰ ਦਿੱਤਾ ਤੇ ਜ਼ਿਆਦਾ ਖੂਨ ਨਿਕਲਣ ਦੇ ਕਾਰਨ ਉਹਦੀ ਉਸੇ ਤਕਰੀਬਨ ਮੌਕੇ ਤੇ ਹੀ ਮੌਤ ਹੋ ਗਈ।
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਆਰਮੀ ਦੇ ਤੁਸੀਂ ਕੈਪਟਨ ਸੀਗੇ, ਤੇ ਇਹ ਇੱਕ ਸਪੈਸ਼ਲ ਕਿਸਮ ਦਾ ਹੀ ਐਨਕਾਊਂਟਰ ਸੋ ਸਾਡੀ ਸਮਝ ਆਇਆ ਜੋ ਤੁਸੀਂ ਦੱਸਿਆ, ਇੱਕ ਸਪੈਸ਼ਲ ਐਨਕਾਊਂਟਰ ਹੀ ਹੋਇਆ ਜਿਸ ਤਰੀਕੇ ਨਾਲ ਕਲੋਜ਼ 'ਚ ਲਿਆਂਦਾ ਟੈਰਰਿਸਟਾਂ ਨੂੰ ਤੇ ਫਿਰ ਸ਼ੂਟ ਕੀਤਾ ਗਿਆ।
ਹਾਂ, ਇਹ ਦੇਖੋ, ਇਸ ਤਰ੍ਹਾਂ ਦੇ ਜੋ ਐਨਕਾਊਂਟ ਆਪਰੇਸ਼ਨ ਕਰਨੇ ਹਨ, ਇਹ ਬਹੁਤ ਘੱਟ ਅਫਸਰ ਇਸ ਤਰ੍ਹਾਂ ਦੇ ਹੁੰਦੇ ਹਨ। ਅਤੇ ਜਦੋਂ ਅਸੀਂ ਦੁਸ਼ਮਣ ਨਾਲ ਲੜਦੇ ਹਾਂ ਤਾਂ ਕੁਛ ਅਲੱਗ-ਅਲੱਗ ਬੰਦੇ 'ਤੇ ਅਲੱਗ-ਅਲੱਗ ਡਿਪੈਂਡ ਕਰਦਾ। ਕੁਛ ਤਾਂ ਮੈਂ ਇੱਥੋਂ ਤੱਕ ਦੇਖਿਆ ਵੀ ਕੁਛ ਦੀਆਂ ਤਾਂ ਰਫਲਾਂ ਵੀ ਹੱਥੋਂ ਛੁੱਟ ਜਾਂਦੀਆਂ ਹਨ ਜਦੋਂ ਸਾਹਮਣੇ ਦੁਸ਼ਮਣ ਆਉਂਦਾ ਹੈ। ਅਤੇ ਇਹ ਕੁਛ ਰੱਬੀ ਹੀ ਬੰਦੇ ਰੂਪ ਹੁੰਦੇ ਹਨ ਜਿਹੜੇ ਇਸ ਤਰ੍ਹਾਂ ਦੇ ਮੁਕਾਬਲੇ ਵਿੱਚ ਸਕਸੈਸ ਹੁੰਦੇ ਹਨ। ਔਰ ਇੰਨੀ ਵੱਡੀ ਗਿਣਤੀ ਵਿੱਚ ਤੁਸੀਂ ਵੀ ਰੋਜ਼ ਪੇਪਰ ਪੜ੍ਹਦੇ ਹੋ, ਜੇ ਐਂਡ ਕੇ ਵਿੱਚ ਕਾਫੀ ਕੁਛ ਹਾਲਾਤ ਵਿਗੜੇ ਹੋਏ ਹਨ। ਪਾਕਿਸਤਾਨ ਜੋ ਸਾਡਾ ਗੁਆਂਢੀ ਦੇਸ਼ ਹੈ, ਇਹ ਕਾਫੀ ਹਮੇਸ਼ਾ ਹਿੰਦੁਸਤਾਨ ਦੇ ਨਾਲ ਪੰਗੇ ਲੈਂਦਾ ਰਹਿੰਦਾ ਹੈ ਔਰ ਸਾਡਾ ਕਾਫੀ ਨੁਕਸਾਨ ਕਰਦਾ ਹੈ। ਅਸੀਂ ਦੇਖਦੇ ਹਾਂ ਵੀ ਸਾਡੇ ਕਾਫੀ ਜਵਾਨ ਸ਼ਹੀਦ ਹੋ ਜਾਂਦੇ ਹਨ ਔਰ ਉਹਨਾਂ ਦੇ ਇੱਕ ਦੋ ਟੈਰਰਿਸਟ ਤਕਰੀਬਨ ਮਾਰੇ ਜਾਂਦੇ ਹਨ। ਅਤੇ
ਸਰ, ਮੈਂ ਥੋੜ੍ਹੀ ਜਿਹੀ ਗੱਲ ਕਰਨਾ ਚਾਹਾਂਗਾ ਕਿ ਤੁਹਾਡੇ ਪਿਤਾ ਜੀ ਵੀ ਆਰਮੀ ਸੀਗੇ?
ਮੇਰੇ ਫਾਦਰ ਸਾਹਿਬ ਵੀ ਆਰਮੀ ਵਿੱਚ ਸੀ ਔਰ ਮੈਂ ਵੀ ਆਰਮੀ ਵਿੱਚ। ਨਵਦੀਪ ਸਾਡੀ ਥਰਡ ਜਨਰੇਸ਼ਨ ਅਫਸਰ ਸੀ।
ਸਰ, ਤੁਹਾਡੇ ਪਿਤਾ ਜੀ ਦਾ ਨਾਮ ਕੀ ਸੀਗਾ?
ਸਰਦਾਰ ਅਜੀਤ ਸਿੰਘ।
ਸਰ, ਕਿਸ ਰੈਂਕ ਤੇ ਉਹ ਆਰਮੀ 'ਚ ਰਿਟਾਇਰ ਹੋਏ?
ਉਹ ਐਜ ਏ ਸਿਪਾਹੀ ਦੇ ਰੈਂਕ ਦੇ ਹੋਏ ਸੀਗੇ।
ਤਾਂ ਇਹ ਤਾਂ ਫਿਰ ਸਰ ਕਲੀਅਰ ਹੁੰਦਾ ਕਿ ਨਵਦੀਪ ਜੀ ਨੂੰ ਬਚਪਨ ਤੋਂ ਹੀ ਸਾਰਾ ਵੀ ਦਾਦਾ ਜੀ ਵੀ ਆਰਮੀ 'ਚ, ਪਿਤਾ ਜੀ ਵੀ ਆਰਮੀ 'ਚ।
ਹਾਂ, ਤਕਰੀਬਨ ਜੋ ਮੇਰੇ ਫਾਦਰ ਸਾਹਿਬ ਵੀ ਉਹ ਨਵਦੀਪ ਦੇ ਨਾਲ ਕਾਫੀ ਛੋਟੇ ਹੁੰਦੇ ਸੀ ਅਤੇ ਨਵਦੀਪ ਤੋਂ ਉਹਨਾਂ ਨਾਲ ਹੀ ਰਹਿੰਦਾ ਸੀ। ਉਹ ਕਾਫੀ ਇਹਨਾਂ ਚੀਜ਼ਾਂ ਬਾਰੇ ਸੁਣਦਾ ਰਹਿੰਦਾ ਸੀ, ਆਰਮੀ ਕਿਸ ਤਰ੍ਹਾਂ ਹੈ, ਕਿਸ ਤਰ੍ਹਾਂ ਹੁੰਦੀ ਹੈ, ਤੁਸੀਂ ਕਿੱਥੇ ਕਿੱਥੇ ਲੜਾਈ ਲੜੀ, ਕਿਸ ਤਰ੍ਹਾਂ ਰਹੇ ਤੁਸੀਂ, ਇਹ ਸਾਰਾ ਆਪਣੇ ਦਾਦਾ ਜੀ ਤੋਂ ਹੀ ਇਹ ਸੁਣਦਾ ਰਹਿੰਦਾ ਸੀ ਸਾਰੀਆਂ ਗੱਲਾਂ।
ਸਰ, ਸਰਕਾਰ ਵੱਲੋਂ ਸਰ ਸਭ ਸਹੂਲਤਾਂ ਮਿਲ ਚੁੱਕੀਆਂ ਆਪਾਂ ਨੂੰ?
ਜਿੱਥੋਂ ਤੱਕ ਆਰਮੀ ਦੀਆਂ ਸਹੂਲਤਾਂ ਸਾਰੀਆਂ ਮਿਲ ਚੁੱਕੀਆਂ ਨੇ, ਸਭ ਜੋ ਸਟੇਟ ਗਵਰਨਮੈਂਟ ਤੋਂ ਵੀ ਹੈ, ਉਹ ਸਾਰੀਆਂ ਸਹੂਲਤਾਂ ਸਾਨੂੰ ਮਿਲ ਚੁੱਕੀਆਂ।
ਤੇ ਅੱਜ ਕੱਲ੍ਹ ਦੀ ਜਨਰੇਸ਼ਨ ਜਿਹੜੀ ਹੈ, ਫੌਜ ਵਿੱਚ ਭਰਤੀ ਬਹੁਤ ਘੱਟ ਹੋ ਰਹੀ ਹੈ, ਉਹਨਾਂ ਬਾਰੇ ਵੀ ਕੀ ਕਹਿਣਾ ਚਾਹੁੰਦੇ ਹੋ?
ਹਾਂ, ਇਹ ਗੱਲ ਬਹੁਤ ਵਧੀਆ ਤੁਸੀਂ ਕੁਐਸਚਨ ਕੀਤਾ ਹੈ। ਇਹ ਦੋ ਚੀਜ਼ਾਂ ਹਨ ਇਹਦੇ ਪਿੱਛੇ। ਇੱਕ ਤਾਂ ਸਾਡੇ ਜੋ ਯੂਥ ਹੈ ਨਾ, ਉਹਨਾਂ ਦਾ ਇੱਕ ਹੀ ਏਮ ਹੁੰਦਾ ਹੈ ਵੀ ਅਸੀਂ ਪਲੱਸ ਟੂ ਕਰਕੇ ਆਪਣੇ ਫਾਰਨ ਵਿੱਚ ਜਾਈਏ, ਉੱਥੇ ਜਾ ਕੇ ਅਸੀਂ ਆ ਕੰਮ ਕਰੀਏ, ਕਿਉਂ ਸਾਡੇ ਇੱਥੇ ਇੰਪਲਾਇਮੈਂਟ ਬਹੁਤ ਘੱਟ ਹੈ। ਜੋ ਸਾਡੀ ਕਰੀਮ ਹੈ ਤਕਰੀਬਨ ਬਾਹਰ ਚਲੀ ਜਾ ਚਲੀ ਜਾਂਦੀ ਹੈ। ਸੈਕੰਡ, ਆਰਮੀ ਵਿੱਚ ਜਾਣ ਵਾਸਤੇ ਬੰਦੇ ਨੂੰ ਇੱਕ ਤਾਂ ਅੱਛੀ ਐਜੂਕੇਸ਼ਨ ਵੀ ਹੋਣੀ ਚਾਹੀਦੀ ਹੈ, ਦੂਸਰਾ ਫਿਜ਼ੀਕਲ ਫਿਟਨੈਸ ਵੀ ਹੋਣੀ ਚਾਹੀਦੀ ਹੈ। ਦੂਸਰਾ, ਸਾਡੇ ਪੰਜਾਬ ਵਿੱਚ ਮੈਂ ਬੜੀ ਸਿੱਧੇ ਤੌਰ 'ਤੇ ਕਹਿਣਾ ਚਾਹੁੰਦਾ ਹਾਂ ਗੱਲ ਵੀ ਇਹ ਨਸ਼ਾ ਬਹੁਤ ਚੱਲ ਗਿਆ। ਸਾਡੇ ਜੋ ਬੱਚੇ ਹਨ ਅੱਜ ਕੱਲ੍ਹ ਐਟ ਪ੍ਰੈਜ਼ੈਂਟ, ਉਹ ਜੋ ਆਰਮੀ ਦਾ ਟੈਸਟ ਹੈ, ਫਿਜ਼ੀਕਲ ਟੈਸਟ ਹੈ, ਉਹ ਹੀ ਨਹੀਂ ਕੁਆਲੀਫਾਈ ਕਰ ਰਹੇ ਹਨ। ਇਹ ਬੜਾ ਸਾਨੂੰ ਇਹ ਸਾਡੇ ਪੰਜਾਬ ਵਾਸਤੇ ਬੜਾ ਹੀ ਦੁੱਖ ਦੀ ਗੱਲ ਹੈ ਔਰ ਬੜੀ ਚਿੰਤਾ ਦਾ ਵਿਸ਼ਾ ਹੈ। ਹਾਂ, ਜਿੱਥੋਂ ਤੱਕ ਇਹ ਗੱਲ ਹੈ ਵੀ ਸਭ ਤੋਂ ਪਹਿਲਾਂ ਤਾਂ ਬੰਦੇ ਨੇ ਅਗਰ ਦੇਸ਼ ਦੀ ਸੇਵਾ ਕਰਨੀ ਹੈ ਤਾਂ ਉਹਨੂੰ ਫਿਜ਼ੀਕਲ ਫਿਟਨੈਸ, ਉਹਨੂੰ ਸਹੀ, ਉਹਦੀ ਬਾਡੀ ਸਹੀ ਹੋਣੀ ਚਾਹੀਦੀ ਹੈ। ਫਿਜ਼ੀਕਲ ਫਿਟਨੈਸ ਸਹੀ ਹੋਣੀ ਚਾਹੀਦੀ ਹੈ ਬੰਦੇ ਨੂੰ, ਅਰੋਗ ਜੀਵਨ ਹੋਣਾ ਚਾਹੀਦਾ ਬੰਦਾ, ਤਾਂ ਹੀ ਕਿਸੇ ਅਸੀਂ ਸੰਸਥਾ ਦੀ ਸੇਵਾ ਕਰ ਸਕਦੇ ਹਾਂ, ਪਰਿਵਾਰ ਦੀ ਸੇਵਾ ਕਰ ਸਕਦੇ ਹਾਂ, ਦੇਸ਼ ਦੀ ਸੇਵਾ ਕਰ ਸਕਦੇ ਹਾਂ।
ਕੈਪਟਨ ਜੋਗਿੰਦਰ ਸਿੰਘ ਜੀ, ਮੇਰਾ ਇੱਕ ਲਾਸਟ ਸਵਾਲ ਹੈ ਹੁਣ ਤੁਹਾਨੂੰ ਕਿ ਜਿਹੜੇ ਮਤਲਬ ਕਿ ਤੁਹਾਡਾ ਤੇ ਬਹੁਤ ਸਾਰੇ ਲੋਕਾਂ ਦੇ ਆਇਆ ਹੋਏਗਾ ਸੈਨਿਕ, ਹਰ ਸੈਨਿਕ ਦੀ ਹਾਲਾਤ ਜਿਹੜੀ ਫਾਈਨੈਂਸ਼ੀਅਲੀ ਇੱਕੋ ਜਿਹੀ ਨਹੀਂ ਹੁੰਦੀ, ਪਰ ਹੁਣ ਸ਼- ਅਹ ਭਗਤ ਸਿੰਘ ਦੇ ਨਾਂ ਦੇ ਉੱਤੇ ਔਰ ਬੜਾ ਕੁਝ ਚੱਲ ਰਿਹਾ ਤੇ ਆਪਣੇ ਭਗਵੰਤ ਮਾਨ ਜੀ, ਮੌਜੂਦਾ ਮੁੱਖ ਮੰਤਰੀ ਜੀ ਨੇ ਕਿਹਾ ਕਿ ਸੈਨਿਕ ਜਿਹੜੇ ਸ਼ਹੀਦ ਹੋਣਗੇ ਉਹਨਾਂ ਨੂੰ ਇੱਕ ਇੱਕ ਕਰੋੜ ਦਿੱਤਾ ਜਾਏ।
ਜੀ। ਜੀ। ਜੀ।
ਤੇ ਇਸ ਤੋਂ ਪਹਿਲੇ ਜਿਹੜੇ ਸੈਨਿਕ ਸ਼ਹੀਦ ਹੋ ਚੁੱਕੇ ਨੇ, ਤੁਸੀਂ ਚਾਹੋਗੇ ਭਗਵੰਤ ਮਾਨ ਜੀ ਨੂੰ ਅਪੀਲ ਕਰਨ ਕਿ ਜਿਨ੍ਹਾਂ ਦੀ ਹਾਲਾਤ ਬਹੁਤ ਖਰਾਬ ਆ, ਉਹਨਾਂ ਨੂੰ ਵੀ ਇਹ ਬੈਨੀਫਿਟ ਮਿਲਣੇ ਚਾਹੀਦੇ ਆ ਜੋ ਭਗਵੰਤ ਮਾਨ ਜੀ ਕਹਿ ਰਹੇ ਨੇ?
ਹਾਂ, ਇਹ ਵੀ ਤੁਹਾਡਾ ਬਹੁਤ ਵਧੀਆ ਕੁਐਸਚਨ ਹੈ। ਜਿਸ ਪਹਿਲਾਂ ਜੋ ਬੰਦਾ ਸ਼ਹੀਦ ਹੁੰਦਾ ਸੀ, ਉਹਨੂੰ ਬਹੁਤ ਫਾਈਨੈਂਸ਼ੀਅਲੀ ਬੈਨੀਫਿਟ ਜੋ ਬਹੁਤ ਘੱਟ ਪੈਸੇ ਦਿੱਤੇ ਜਾਂਦੇ ਸੀ। ਮੈਂ ਤਾਂ ਸਰਕਾਰ ਨੂੰ ਕਹਾਂਗਾ ਕਿ ਉਹ ਬ- ਬੰਦੇ, ਉਹ ਫੈਮਿਲੀਜ਼ ਅੱਜ ਤਕਰੀਬਨ ਕਾਫੀ ਪਰੇਸ਼ਾਨ ਹਨ ਕਿ ਉਸ ਟਾਈਮ ਬਹੁਤ ਘੱਟ ਪੈਸੇ ਦਿੱਤੇ ਜਾਂਦੇ ਸੀ, ਤਕਰੀਬਨ ਪੰਦਰਾਂ ਵੀਹ ਲੱਖ ਰੁਪਏ ਦਿੱਤਾ ਜਾਂਦਾ ਸੀ। ਸਾਡੀ ਐਟ ਪ੍ਰੈਜ਼ੈਂਟ ਸਰਕਾਰ ਜੋ ਆਮ ਆਦਮੀ ਦੀ ਸਰਕਾਰ ਹੈ, ਉਹ ਇੱਕ ਕਰੋੜ ਰੁਪਏ ਦੇ ਰਹੀ ਹੈ। ਮੈਂ ਚਾਹੁੰਦਾ ਹਾਂ ਕਿ ਉਹਨਾਂ ਦੀ ਨੂੰ ਵੀ ਥੋੜ੍ਹਾ ਇਸ ਦਾਇਰੇ ਵਿੱਚ ਲਿਆਂਦਾ ਜਾਏ ਔਰ ਉਹਨਾਂ ਦੀ ਫਾਈਨੈਂਸ਼ੀਅਲੀ ਹੈਲਪ ਕੀਤੀ ਜਾਏ।
ਹੁਣ ਮੈਂ ਸ਼ਹੀਦ ਨਵ ਨਵਦੀਪ ਮਾਰਟਾਇਰ ਜੀ ਦੇ ਮਾਤਾ ਜੀ ਨਾਲ ਗੱਲ ਕਰਾਂਗਾ, ਕਿਉਂਕਿ ਉਹਨਾਂ ਨੇ ਜਿਸ ਤਰੀਕੇ ਨਾਲ ਲਾਡਾਂ ਨਾਲ, ਪਿਆਰਾਂ ਨਾਲ ਪਾਲਿਆ ਤੇ ਇੱਕ ਬਹਾਦਰ ਸੈਨਿਕ ਗੁਰਦਾਸਪੁਰ ਨੂੰ ਦਿੱਤਾ, ਦੇਸ਼ ਨੂੰ ਦਿੱਤਾ। ਅੱਜ ਗੁਰਦਾਸਪੁਰ ਦਾ ਨਾਂ ਨਵਦੀਪ ਕਰਕੇ ਰੋਸ਼ਨ ਹੈ। ਜਿਸ ਕਾਲਜ 'ਚ ਪੜ੍ਹਿਆ ਸੀ, ਉਸ ਸਟੇਡੀਅਮ ਦਾ ਨਾਂ ਵੀ, ਉਸ ਕਾਲਜ ਦਾ ਨਾਂ ਵੀ ਉਹਦੇ ਨਵਦੀਪ ਤੇ ਹੋਣ ਜਾ ਰਿਹਾ। ਤੇ ਮੈਂ ਉਹਨਾਂ ਦੀ ਮਾਤਾ ਜੀ ਨੂੰ ਕਹਾਂਗਾ ਕਿ ਮੈਂ ਤੁਸੀਂ ਜਿਹੜੇ ਅੱਜ ਬੱਚੇ ਜਿਹੜੇ ਫੌਜ ਤੋਂ ਦੂਰ ਹੋ ਜਾ ਰਹੇ ਆ, ਤੇ ਮਾਂ-ਬਾਪ ਨੂੰ ਕੀ ਕਹਿਣਾ ਚਾਹੋਗੇ? ਦੇਸ਼ ਨੂੰ ਸੈਨਿਕਾਂ ਦੀ ਤਾਂ ਲੋੜ ਆ ਨਾ ਜੀ।
ਮੈਂ ਤਾਂ ਇਹੀ ਕਹਿਣਾ ਚਾਹਾਂਗੀ ਕਿ ਪੇਰੈਂਟਸ ਆਪਣੇ ਬੱਚਿਆਂ ਨੂੰ ਸਹੀ ਦਿਸ਼ਾ ਦੱਸਣ, ਸਹੀ ਦਿਸ਼ਾ 'ਤੇ ਲੈ ਕੇ ਜਾਣ, ਉਹਨਾਂ ਦਾ ਖਿਆਲ ਰੱਖਣ ਫਿਜ਼ੀਕਲ ਫਿਟਨੈਸ ਦਾ, ਅਤੇ ਬੱਚਿਆਂ ਨੂੰ ਵੀ ਚਾਹੀਦਾ ਕਿ ਉਹ ਆਪਣਾ ਖਿਆਲ ਰੱਖਣ, ਨਸ਼ਿਆਂ ਤੋਂ ਦੂਰ ਰਹਿਣ ਅਤੇ ਹੈਲਦੀ ਲਾਈਫ ਜੀਣ, ਅਤੇ ਤਾਂ ਹੀ ਉਹ ਆਰਮੀ 'ਚ ਸਿਲੈਕਟ ਹੋ ਸਕਣਗੇ।
ਭਗਵੰਤ ਮਾਨ ਜੀ ਨੂੰ, ਮੁੱਖ ਮੰਤਰੀ ਪੰਜਾਬ ਜੀ ਨੂੰ ਅਪੀਲ ਕਰਨਾ ਚਾਹੋਗੇ ਕਿ ਇੱਥੇ ਇੱਕ ਫੌਜ ਦੀ ਗੁਰਦਾਸਪੁਰ ਦੇ ਅੰਦਰ ਕੋਈ ਅਕੈਡਮੀ ਹੋਣੀ ਚਾਹੀਦੀ ਹੈ, ਜਿੱਥੇ ਲੋਕਾਂ ਨੂੰ, ਬੱਚਿਆਂ ਨੂੰ ਸ਼ਿਕਸ਼ਿਤ ਕੀਤਾ ਜਾਏ?
ਹਾਂਜੀ ਹਾਂਜੀ ਇਹ ਤਾਂ ਮੈਂ ਜ਼ਰੂਰ ਕਰਨਾ ਚਾਹਾਂਗੀ, ਕਿਉਂਕਿ ਸਾਡੇ ਗੁਰਦਾਸਪੁਰ 'ਚ ਹੈ ਹੀ ਨਹੀਂ ਕੁਛ। ਕਈ ਬੱਚਿਆਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਕਿ ਆਰਮੀ 'ਚ ਜਾਣ ਵਾਸਤੇ ਕੀ ਕਰਨਾ ਅਸੀਂ ਕੀ ਨਹੀਂ। ਅਤੇ ਉਹ ਜੇ ਇੱਥੇ ਅਕੈਡਮੀ ਹੋਏਗੀ ਤਾਂ ਬੜੇ ਬੱਚਿਆਂ ਨੂੰ ਹੈਲਪ ਮਿਲੇਗੀ, ਕਿਉਂਕਿ ਸਾਡਾ ਇਹ ਜਿਹੜਾ ਪੇਂਡੂ ਏਰੀਆ ਹੈ ਸਾਰਾ, ਅਤੇ ਇਹਨਾਂ ਦੇ ਬੱ ਸਾਡੇ ਬੱਚੇ ਜਿਹੜੇ ਪਿੰਡਾਂ 'ਚ ਰਹਿੰਦੇ ਆ, ਉਹਨਾਂ ਨੂੰ ਇੰਨਾ ਪਤਾ ਹੀ ਨਹੀਂ ਹੈ। ਅਤੇ ਅਕੈਡਮੀ ਹੋਏਗੀ, ਉਹਨਾਂ ਨੂੰ ਉੱਥੋਂ ਸੇਧ ਮਿਲੇਗੀ ਅਤੇ ਵਧੀਆ ਹੋਏਗਾ ਉਹਨਾਂ ਵਾਸਤੇ, ਜ਼ਿਆਦਾ ਆਰਮੀ ਜੁਆਇਨ ਕਰਨਗੇ।
ਤੁਹਾਡੇ ਦੂਸਰੇ ਬੇਟੇ ਸੰਦੀਪ ਸਿੰਘ ਜੀ ਨੇ, ਪ੍ਰਿੰਸੀਪਲ ਨੇ I T I ਦੇ, ਤੇ ਤੁਸੀਂ ਚਾਹੋਗੇ ਕਿ ਅਗਲੀ ਜਨਰੇਸ਼ਨ ਪਰਮਾਤਮਾ ਤੁਹਾਡੇ ਘਰ ਬੌੜਦੀ ਹੈ ਤੇ ਤੁਸੀਂ ਉਹਨਾਂ ਨੂੰ ਵੀ ਆਰਮੀ 'ਚ ਭੇਜੋਗੇ?
ਹਾਂਜੀ, ਜ਼ਰੂਰ।
ਬਹੁਤ ਬਹੁਤ ਧੰਨਵਾਦ। ਅੱਜ ਵਿਸ਼ੇਸ਼ ਮੁਲਾਕਾਤ ਕੈਪਟਨ ਜੋਗਿੰਦਰ ਸਿੰਘ ਜੀ, ਜਿਨ੍ਹਾਂ ਦੇ ਬੇਟੇ ਲੈ- ਸ਼ਹੀਦ ਮਾਰਟਾਇਰ ਲੈਫਟੀਨੈਂਟ ਨਵਦੀਪ ਸਿੰਘ ਜੀ ਅ, ਹੋਏ ਹੋਏ ਸਨ ਤੇ ਉਹਨਾਂ ਦੀ ਮਾਤਾ ਨਾਲ ਤੇ ਕੈਪਟਨ ਜੋਗਿੰਦਰ ਸਿੰਘ ਨਾਲ ਹੋਈ। ਮੈਂ ਚੜ੍ਹਦੀ ਕਲਾ ਚੈਨਲ ਤੋਂ ਰਿਪੋਰਟਰ ਰੰਜਨ ਵਫਾ ਤੇ ਮੇਰੇ ਸਾਥੀ ਰਿਪੋਰਟਰ ਕੁਲਵਿੰਦਰ ਸਿੰਘ ਜੀ ਅੱਜ ਇੱਕ ਵਿਸ਼ੇਸ਼ ਰਿਪੋਰਟ ਮਾਰਟਾਇਰਸ ਦੇ ਉੱਤੇ ਅਸੀਂ ਇੱਕ ਡਰਾਈਵ ਚਲਾਈ ਆ, ਉਹਦੇ ਤੇ ਅਸੀਂ ਪੇਸ਼ ਕਰ ਰਹੇ ਹਾਂ।